ਕੱਲਾ ਪੱਕਾ ਮੁੱਲ ਹੀ ਲਾਉਂਗਾ।
ਓਏ ਸਾਈ ਨਾ ਮੋੜਦੀ ਆਪਦੀ ਪੁੱਠੀ ਯਾਰ, ਮੈਂ ਲੈ ਕੇ ਭੱਜਦਾ।
ਹੋ ਗਈ।
ਐ
ਹੋ ਗਈ।
ਓਏ ਵੀ ਮਾੜੀ ਹੁੰਦੀ ਐ।
ਹੋ ਗਈ।
ਫੜੀ ਓਏ, ਗੱਲ ਸੁਣ ਨਾ, ਦੰਦ ਕੱਢੀ, ਵੇਚਤੀ ਬੱਕਰੀ।
ਨਹੀਂ ਨਹੀਂ।
ਬੱਕਰੀ ਇੱਥੇ ਖੜਾਉਣ ਵਾਲੇ ਜ਼ਿਆਦੇ ਨੇ, ਬੱਕਰੀ ਵਿਕਾਉਣ ਵਾਲੇ ਘੱਟ ਨੇ।
ਮੈਂ ਉਸ ਤੋਂ ਬਾਅਦ ਨਹੀਂ ਲਾਉਂਦਾ।
ਇਹ ਗੱਲ ਸਹੀ ਹੈ ਯਾਰ।
ਹਾਂ, ਓ ਪਰਾ ਕਰ ਹੱਥ, ਬਸ ਵੇਚਤੀ।
ਹਾਂ। ਹੱਥ ਕਰ
ਕਿੰਨੇ ਦੀ?
ਵੇਚਤੀ ਪੂਰੀ 13 ਦੀ। ਮੌਕਾ ਸਾਂਭ ਲਈ।
ਬਸ ਸਹੀ ਹੈ ਯਾਰ ਬਾਬਾ ਯਾਰ, ਉਹ ਸਹੀ ਆ।
ਇਹ ਮੌਕਾ ਸਾਂਭ ਲਈ।
ਠੀਕ ਹੈ, ਹੁਣ ਫੜਾ ਦੇ।
ਰਾਜੂ।
ਉਹ ਜਾ ਯਾਰ।
ਤੇਰਾ ਦਿਮਾਗ ਹਿੱਲ ਗਿਆ, ਨਾਲ ਮੇਥੋਂ ਜੁੱਤੀਆਂ ਪਵਾਵੇਂਗਾ ਤਾਂ।
ਮੈਂ ਦੱਸ, ਉਹ ਨਹੀਂ ਪਾਉਂਦਾ, ਮੇਰੀ ਗਰੰਟੀ ਜੇ ਤੈਨੂੰ ਕੁਝ ਕਹਿ ਜਾਂਦਾ ਇਹ ਬੰਦਾ, ਜੇ ਤੈਨੂੰ ਕੁਝ ਕਹਿ ਜਾਂਦਾ ਮੇਰੀ
ਨਹੀਂ ਹੁੰਦੀਆਂ।
ਕੌਣ ਦੇ
ਗਰੰਟੀ ਹੈ
ਨਾ।
ਦੇ ਉਦੋਂ ਦਿੱਤੀ ਨਹੀਂ ਤੂੰ, ਉਦੋਂ ਦਿੱਤੀ ਨਹੀਂ ਤੂੰ, ਉਦੋਂ ਮੁੱਲ ਲਾਇਆ ਸੀ ਠੋਕਵਾ।
ਮੇਰੀ। ਹਾਂ। ਫਿਰ ਹੁਣ ਕਿਹੜਾ ਮੈਂ ਦਿੰਨਾ?
ਨਹੀਂ, ਨਾ
ਹੁਣ
ਕਿੰਨੇ ਮੰਗ ਰਿਹਾ ਤੂੰ
ਦੇ ਹੁਣ,
ਕਿਹੜਾ ਮੈਂ ਦਿੰਨਾ?
ਇਹ?
ਨਾ ਦੇ, ਆ ਲੈ ਉਰੇ ਫੜਾ ਮੇਰੇ ਪੈਸੇ ਉਰੇ।
ਓਏ ਕਿਵੇਂ ਦਾ ਹੋਇਆ? ਮੈਂ ਤੋਂ ਮੈਥੋਂ ਲੈਣਾ ਬਈ।
ਨਾ ਦੇ। ਕਿਹਨੇ?
ਇਹ ਤੋਂ ਕਿਉਂ ਫੜਦਾ ਨਹੀਂ?
ਮੈਂ 13,000 ਰੁਪਇਆ ਦਿੰਨਾ।
ਠੀਕ
ਬਸ ਸਹੀ ਆ ਯਾਰ।
ਹਾਂ, ਆ ਚੱਕ।
ਹੈ, ਉਹ ਤੇਰੀ ਭੁਗਦੀ ਹੈ।
ਹਾਂ, ਮੈਂ 13,000 ਰੁਪਇਆ
ਸਹੀ ਲਾਤੇ ਵੀਰੇ ਨੇ,
ਬਸ ਸਹੀ
ਦਿੰਨਾ, ਲੈ
ਸਹੀ ਆ।
ਆ ਜਾ
ਫੜ।
ਬਾਬੇ,
ਯਾਰ।
ਕਰਦੇ ਕਰ ਆ ਟਿਕਾਣੇ ਤੇ, ਆ ਟਿਕਾਣੇ ਤੇ ਆ ਜਾ ਉੱਥੇ ਆ ਜਾ।
ਐ ਨਹੀਂ ਹੋਣੀ।
ਟਿਕਾਣਾ ਟਿਕਾਣਾ ਮੈਂ ਤੈਨੂੰ ਆਤਾ ਇੱਕ ਮੁੱਲ ਹੀ ਲਾਉਂਗਾ, ਉਸ ਤੋਂ ਬਾਅਦ ਮੇਰੇ ਗੁੰਜਾਇਸ਼
ਉਹਨੇ
ਐ ਕਿਉਂ
ਹੈ ਨਹੀਂ।
ਰੋਟੀ ਗਾਂ ਦੇਖੂਗਾ, ਪਤਾ
ਹਾਂ
ਆ ਮੈਨੂੰ ਪਤਾ ਹੈ, ਇਹ ਉਹ ਵਿਚਾਰਾ ਇਹ ਵੀ ਲਾ ਕੇ ਗਿਆ ਤੜਕੇ ਦਾ ਲਾਈ ਜਾਂਦਾ ਪੈਸੇ ਹੈ, ਇਹਨੂੰ ਪੁੱਛ।
ਨਹੀਂ ਅਗਲੀ ਮੰਡੀ ਵਿਕੇ ਪਤਾ ਨਹੀਂ। ਕਿੰਨੇ ਲਾਏ ਨੇ?
ਭਾਈ, ਮੇਰੀ ਗੱਲ ਸੁਣ ਲੈ, ਮੈਂ ਤਾਂ ਤੈਨੂੰ 15 ਵੀ ਲਾਇਆ, ਕਿਉਂ
ਓ ਚੌੜੇ ਤਾਂ ਹੋ ਜੋ।
ਹਾਂ, ਨਹੀਂ ਫੜੇ ਮੈਂ।
ਨਹੀਂ ਫੜੇ ਤੂੰ ਉਦੋਂ? ਉਦੋਂ ਫੜੇ ਨਹੀਂ, ਨਾ ਫੜ, ਜਿਹੜੀ ਗੱਲ ਨਾ ਦੇ, ਜਿਹੜੀ ਗੱਲ
ਹਜੇ ਮੇਰਾ ਮੌਕਾ ਹੈਗਾ, ਮੈਂ ਫੜੂੰਗਾ ਜਦੋਂ ਆ ਗਿਆ ਮੇਰਾ ਮੌਕਾ ਆ ਗਿਆ। ਹਜੇ ਕੋਈ ਗੱਲ ਹੀ ਨਹੀਂ ਹਜੇ
ਬਾਜੂ ਬੰਦਾ ਪਛਤਾਉਂਦਾ ਬਸ।
ਉਹ ਕੁਛ ਪਛਤਾਉਣ ਨੂੰ ਕਿੱਡੀ ਗੱਲ ਪੁੱਤ ਯਾਰ, ਕੀ ਭੈਣ ਮੈਂ ਦੱਸ ਸਹੀ।
ਇੱਕ ਕੰਮ ਕਰੀ, ਐ ਕਰੀ,
ਹਾਂ ਹਾਂ
ਐ ਕਰੀ, ਲਿਖਿਆ ਤੂੰ ਕਰਾ ਦੀ ਦੋਏ ਪਾਸਿਓਂ।
ਹਾਂ।
200 ਤੇ 13 ਦੀ ਹੋ ਗਈ, ਚੱਕ।
ਨਹੀਂ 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 ਨਹੀਂ।
ਬਸ।
ਉੱਥੇ ਹੀ ਹੋ ਗਿਆ।
ਗੱਲ ਸੁਣ, ਲਿਖਾਈ ਮੇਰੇ ਨੂੰ ਫਿਰ ਉਹ ਹੋਰ ਕੀ ਰਹਿ ਗਿਆ ਫਿਰ?
ਲਿਖਾਈ ਕਰਾ ਦੂ ਇਹ।
13 ਹੀ ਵਿਕੀ 100 ਕਰ। ਨਹੀਂ ਰਾਜੂ, ਨਹੀਂ ਨਹੀਂ।
ਫਿਰ ਕੀ ਹੋ ਗਿਆ? ਕੀ ਹੋ ਗਿਆ?
ਹਾਂਜੀ।
ਕੀ ਹੋ ਗਿਆ?
ਨਹੀਂ ਰਾਜੂ, ਕਹਾਂ ਦੇਣੇ ਆਪਾਂ ਨੂੰ ਬਸ, ਆਪਾਂ ਵੀ ਰੋਟੀ
ਪਹਿਲੇ ਮਿਲ ਗਈ।
ਤੇਰੀ ਸਾਈ ਨਾਲ ਸੌਦਾ ਕੋਈ ਹੋਰ ਲੈ ਲੂਗਾ, ਖੜਤਾ ਜਾ।
ਕਮਾਉਣੀ ਆ।
ਜਦ ਮਿਲ ਗਈ ਤੈਨੂੰ ਫੋਨ ਕਰਾਂ।
ਦੇਵੇਗਾ 200 ਤੇ 13 ਦੀ?
ਉੱਥੇ ਆ ਜਾ, ਤੇ ਵਿਕਦੇ ਉੱਥੇ ਦੇ।
ਕਿੱਥੇ ਆ ਜਾ?
13.5 ਦੀ ਕਹਿੰਦਾ ਯਾਰ ਇਹ।
ਹਾਂ, 13.5 ਦਾ ਕਦੋਂ ਮਰਜ਼ੀ ਲਾ ਗਿਆ, ਜਦੋਂ ਮਰਜ਼ੀ ਫੜਾ ਦੇ
ਸਾਢੇ 13 ਦੀ ਦਾ 200 ਤਾਂ ਇਹ ਮੈਨੂੰ ਵੀ ਦੇਊ।
ਬਾਈ, ਮੈਂ ਤਾਂ ਤੈਨੂੰ 14 ਵੀ ਲਾਏ, ਕਿਉਂ ਨਹੀਂ ਦਿੱਤੀ ਉਦੋਂ?
ਨੂੰ ਤਾਂ ਕੋਈ ਯਾਰ ਮੈਂ ਉਹੀ ਮੇਰੀ ਮੈਂ 13.5 ਦੇਣੇ ਹੀ ਨਹੀਂ, ਮੈਂ ਰਾਜੂ ਨੂੰ ਕਹਿ ਤਾ, ਮੈਂ ਰਾਜੂ ਨੂੰ ਕਹਿ ਮੈਂ ਰਾਜੂ ਨੂੰ ਕਹਿ ਤਾ ਵੀ ਏਦਾਂ ਨਹੀਂ ਕਰ।
ਮੈਂ 14 ਵੀ ਲਾਏ ਸੀ, ਹੁਣ ਤੂੰ 13.5 ਦੇ ਖੜਾ। ਮੈਂ ਤੈਨੂੰ ਲਾ ਮੈਂ ਤੈਨੂੰ ਆਖਿਆ ਮੈਂ ਤੈਨੂੰ ਪੱਕਾ ਮੁੱਲ ਲਾ ਕੇ ਆਇਆ ਸੀ ਮੰਡੀ 'ਚ, ਮੈਂ ਪੱਕਾ ਮੁੱਲ ਹੀ ਲਾਉਣਾ, ਜਿੰਨੇ ਤੂੰ ਬੱਕਰੀਆਂ ਕਿੰਨੀਆਂ ਲੈਣਾ ਤਾਂ ਪੱਕਾ ਮੁੱਲ ਲਾ ਕੇ ਲੈਣਾ।
ਕੋਈ ਨਹੀਂ ਕਰਦੇ ਰਾਜੂ।
ਕੀ ਕਰਾਂ, ਬੰਦਾ ਗਰੀਬ ਹੀ ਆ ਯਾਰ।
ਕੌਣ ਆ? ਅਸੀਂ ਕਿਹੜਾ ਅਮੀਰ ਆ, ਅਸੀਂ ਵੀ ਗਰੀਬ ਹੀ ਆ।
ਕਿੰਨੇ ਦੇੜਾ ਪਿਆ ਕੇਸ?
ਤੂੰ ਤਾਂ ਅਮੀਰ ਹੈ ਓਏ, ਰੋਜ਼ ਵਪਾਰ ਕਰਦਾ, ਤਾਂ ਕਦੇ ਕਦੇ ਆਉਂਦਾ ਹੈ।
ਨਹੀਂ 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 ਬਾਈ ਯਾਰ, ਇੱਕ ਅੱਧਾ ਪਸ਼ੂ ਲੈਣਾ ਸੀ ਤਾਂ ਆਪ ਯਾਰ, ਅਸੀਂ ਕਿਹੜਾ ਬਾਹਲੀਆਂ ਲੈਣੇ ਆ।
ਇਹ ਤਾਂ ਵਿਚਾਰਾ ਕਦੇ ਕਦੇ ਆਉਂਦਾ ਹੈ।
ਮੈਂ ਤਾਂ ਇਹਦੀਆਂ ਵੀਡੀਓ ਦੇਖ ਕੇ ਆਇਆ,
ਹੈਂ?
ਚੱਕ।
ਵੀਡੀਓ ਦੇਖਦਾ ਹੁੰਦਾ ਇਹਦੀਆਂ।
ਵੀਡੀਓ ਦੇਖ ਕੇ ਫਿਰ
ਹੁਣ ਤਾਂ ਫਿਰ
ਤਾਂ ਮੈਂ ਇਹਨੂੰ
ਮੰਨ ਤੂੰ ਪੱਕਾ, ਮੇਰੀ
ਰਾਜੂ ਕਰ ਹਾਲ ਹਵਾਲ
ਆਖਿਆ ਰਾਜੂ
ਗੱਲ ਸੁਣ,
ਯਾਰ।
ਵੀਡੀਓ ਦੇਖ ਕੇ ਆਉਣਾ ਤੈਨੂੰ, ਪੱਕਾ ਮੁੱਲ ਲਾਈ ਬੈਠਾ ਬੰਦਾ,
ਓਏ ਮੈਂ ਤਾਂ ਤੇਥੋਂ 200 ਰੁਪਏ ਲੈਣਾ, ਵੱਧ ਨਹੀਂ ਲੈਣੇ।
ਹੈ।
ਬੱਕਰੀ ਵੱਡੀ ਦਾ 200 ਹੀ ਲੈਣਾ, ਤੇਥੋਂ ਵੱਧ ਨਹੀਂ ਲੈਣਾ।
ਅੱਛਾ, 200 ਮੀਟਰ ਲਏਗਾ ਵੇਚਾਂਗੇ,
ਹਾਂ, 200 ਤੋਂ ਵੀ ਲਾਉਂਗਾ।
ਪੱਕਾ ਮੁੱਲ ਲਾਈ ਬੈਠਾ ਤੈਨੂੰ।
ਉਹ ਤੋਂ ਵੀ ਲੈ ਲਈ ਬਾਈ।
ਪੱਕਾ ਮੁੱਲ ਲਾਈ ਖੜਾ। ਦੇ ਦੇ ਬੱਕਰੀ 200 ਤੇ 13 ਦੀ ਦੇ ਦੇ, ਦੇ ਦੇ।
ਹਾਂ, ਲਾ ਲਾ ਦੇ, ਲਾ ਦੇ, ਲਾ ਦੇ। ਹੈਂ? ਫਿਰ ਤਾਂ 13 ਦੀ ਰਹਿ ਗਈ।
ਮੇਰੇ ਤਾਂ ਜੇ ਵੀਡੀਓ ਦੇਣਾ ਤੇ ਇਹਦਾ ਮਾਣ ਵੀ ਰੱਖ ਤੂੰ, ਇਹਦਾ ਵੀ ਮਾਣ ਰੱਖ ਤੂੰ, ਪੱਕਾ ਮੁੱਲ ਲਵਾਇਆ।
ਚਾਚਾ ਫਿਰ 100 ਮੇਰਾ ਉਧਰ ਹੋ ਗਿਆ, ਫਿਰ 100 ਫਿਰ ਵੀ ਘੱਟ। ਇਹਨੂੰ ਤਾਂ ਦੇਣੇ ਆ ਵਿਚਾਰੇ, ਇਹਨੇ ਪਤਾ ਇਹਨੂੰ ਤਾਂ ਦੇਣੇ ਆ ਮੈਂ ਯਾਰ, ਇਹ ਤਾਂ ਮੁੱਕਰਦਾ ਨਹੀਂ।
ਚੱਲ 300 ਤੇ 13 ਦੀ ਹੋ ਗਈ,
ਬੱਚਾ ਕਿਤੇ
ਕਿੰਨੇ ਨੇ?
300 ਤੇ 13 ਦੀ।
ਜਾ ਯਾਰ ਰਾਜੂ, ਤੂੰ ਕੰਮ ਕਰ।
ਕੀ ਕੀ ਕੰਮ ਕਰਾਂ?
ਮਾੜਾ ਜਿਹਾ ਤੂੰ ਛਾਲ ਮਾਰ ਜਾ ਮਾੜਾ ਜਿਹਾ, ਕਿਉਂ ਹੋ ਜਾਏਗਾ ਵਿੱਚ ਲਾਬੀ ਪਾਇਆ।
ਉਹ ਯਾਰ ਉਹੀ ਗੱਲ ਹੁਣ ਰਾਜੂ ਤੇ ਜਮੇ ਖਿੱਚ ਮੇਰਾ ਕੰਮ ਆ।
ਹੁਣ ਉਹ ਵੀ ਅੱਖਾਂ ਮਾਰਦੇ ਨੇ।
ਹੁਣ ਮੂਵੀ ਬਣੀ ਜਾਂਦੀ ਹੈ।
ਉਹ ਕਰ
ਨਹੀਂ
ਅੱਖਾਂ ਮਾਰਦਾ ਖਾਸੀ ਵਿਕਦੀ ਹੈ।
ਰਾਜੂ, ਕਿਆ ਹੋ ਗਈ ਓਏ? ਚੱਲ 13.5 ਦੀ ਹੋ ਗਈ, ਫੜਾ ਹੁਣ, ਛੱਡ ਦੇ ਹੁਣ, ਛੱਡ ਦੇ। ਅੱਛਾ।
ਲਿਖਾਈ ਤੂੰ ਕਰਾ ਦੀ ਫਿਰ, ਲਿਖਾਈ ਕਰਾ ਦੀ।
ਕਿਵੇਂ ਨਾ ਲਿਖਾਈ ਤੇਰੀ ਨਾ
ਨਾ ਭੱਜ ਕੁਛ ਨਹੀਂ ਹੁੰਦਾ।
ਓ ਨਹੀਂ ਯਾਰ, 100 ਪਿੱਛੇ ਕਹਾ ਬਾਈ, ਮੈਨੂੰ ਵੀ ਨੀ ਯਾਰ।
ਓਏ ਹੁਣ ਨਾ ਯਾਰ ਭੱਜ ਯਾਰ। ਖੜੇ ਖੜ ਓਏ, 2 ਮਿੰਟ, 2 ਮਿੰਟ ਓਏ, ਖੜ ਜਾ। ਐ ਕਰ, ਖੁਸ਼ੀ ਤੋਂ ਛੋੜ, ਜੋ ਮਰਜ਼ੀ ਕਰ।
ਕਿਵੇਂ?
ਛੋੜ ਕਰ।
ਛੋੜ ਤਾਂ ਮੈਂ ਕਰ ਦੂੰਗਾ, ਛੋੜ ਕਰ ਦੂੰਗਾ,
ਹਵਾ ਠੀਕ ਹੈ, ਠੀਕ ਹੈ, ਬੰਦਾ ਦਲੇਰ ਹੈ।
ਕੀ ਹੋ ਗਿਆ ਫਿਰ?
ਝੋਲੀ ਚ ਉਹਦੇ ਰੱਸਾ ਤੂੰ ਪਾ, ਮੈਂ ਨਹੀਂ
ਛੋੜ ਮੈਂ ਕਰ ਦੂੰ।
ਲਿਖਾਈ ਆਪੋ ਆਪਣੀ ਹੋ ਗਈ।
ਪਾਉਂਦਾ।
ਆ 10 ਰੁਪਏ ਦੀ।
ਆ ਲਿਖਾਈ।
10 10 ਛੋਟੇਗਾ।
ਲਿਖਾਈ ਆਪੋ ਆਪਣੀ।
ਯਾਰ ਕੋਈ ਗੱਲ ਹੈ ਜਿਹੜਾ ਮੈਂ ਦਾ ਸੌਦਾ ਆ।
ਲਿਖਾਈ ਆਪਾਂ ਸਾਈ ਵਾਲਾ ਦੇ ਦੇ।
ਆ ਸਹੀ ਆ ਫੜਾ
ਲਿਖਾਈ ਵਾਲਾ ਮੁੰਡਾ, ਸਾਈ ਵਾਲਾ।
ਲਿਖਾਈ।
ਖੁਸ਼ ਹੋ ਕੇ ਮਰ ਜਾ, 50 ਤਾਂ ਕਰਦੇ ਵਿੱਚ ਜਵਾਕ।
ਉਹ ਆਹੀ ਹੈਗੇ ਸਾਡੇ ਕੋਲ ਖੁੱਲੇ ਯਾਰ, ਅਸੀਂ
ਚੱਲ ਇਹ ਕਰਦੇ ਯਾਰ, ਕਰਦੇ
ਚੱਲ ਕੋਈ
ਪਕੌੜੀਆਂ ਨੇ ਲੈ ਆ ਕਰ ਕਰ ਝੋਲੀ।
ਪਾਸ।
ਆਹ ਝੋਲੀ ਝਾਲੀ ਨਹੀਂ ਵੱਧ ਕਰ,
ਓਏ ਪਿਛਾ ਬਾਈ।
ਆਹੀ ਆ ਸਾਡੇ ਕੋਲ ਤਾਂ।
13 ਦੀ ਹੋ ਗਈ ਐ ਭਈ ਇਹ।
50 ਰੁਪਏ ਕਰ।
13 ਦੀ ਹੋ ਗਈ ਇਹ।
50 ਰੁਪਏ ਕਰ।
13.5।
ਬੱਚਾ ਛੱਡੀ ਮਾੜਾ ਜਿਹਾ।
ਛੱਡ ਦੇ, ਛੱਡ ਦੇ।
ਓ ਲੈਂਦੀ ਐ, ਪਿਛਾ ਨੂੰ ਹੋ ਜਾ ਯਾਰ।
ਪਾਸ ਕਰ,
ਕਰ ਲਓ ਪਾਸ, ਕਰ ਲਓ ਪਾਸ ਕਰੋ।
ਪਾਸ ਕਰ ਲੈਨੇ
ਦੇਖੋ ਆ ਭਾਈ ਭਾਈ ਕਿੱਧਰ।
ਬੱਚਾ ਰਜਾਇਆ ਹੋਇਆ ਜੀ, ਤੜਕੇ ਚੜਾ ਕੇ ਲਿਆਂਦਾ ਜੀ।
ਛੱਡੀ ਮਾਈ ਪਰੇ ਜੋ ਮਾੜਾ ਜਿਹਾ ਬੱਚਾ
ਲਓ ਜੀ।
ਇੱਧਰ ਦੇਖੀ ਫਿਰੇ ਯਾਰ।
ਹੈਂ? ਕੋਈ ਨਹੀਂ, ਦੇ ਦੇ।
ਭਾਈ, ਪੈਰ ਛੱਡ।
ਲੈਂਦੀ ਐ, ਹੈਂ, ਲੈਂਦੀ ਐ, ਇਸੇ ਦਾ ਬੱਚਾ ਯਾਰ।
ਖੜ ਜਾ, ਜੇ ਬੱਚਾ ਨਹੀਂ ਚੁੰਗਦਾ ਤਾਂ ਹੁਣ ਬੱਕਰੀ ਤੇ ਨਹੀਂ ਭਾਈ ਦੀ, ਜੇ ਬੱਕਰੀ ਉੱਪਰ ਹੀ ਹੁੰਦੀ, ਬੱਚਾ ਉੱਪਰ ਆਉਂਦਾ, ਬੱਕਰੀ ਵਿੱਚ ਛਾਲ ਮਾਰਦੀ ਖੜੀ ਖੜੀ।
ਹੇਜਦੀ ਐ ਬਾਈ, ਹੇਜਦੀ ਐ ਬੱਚੇ ਨੂੰ।
ਓਏ
ਬੱਚੀ ਬਰੇ ਭੱਜੀ ਜਾਂਦੀ।
ਵੀਰੇ, ਇਹ ਬੱਚਾ ਤਾਂ ਡਰਦਾ ਹੈ ਯਾਰ।
ਬੱਚਾ ਡਰਿਆ ਖੜਾ ਤੜਕੇ।
ਉਹ ਜਾ, ਬੱਕਰੀ ਦਾ ਇਸੇ ਦਾ ਬੱਚਾ ਕਮਾਲ ਹੋ ਗਿਆ, ਡਰੀ ਹੋਈ ਐ।
ਬੱਕਰੀ ਦੇਖ,
ਮੇਲੇ 'ਚ ਆਪਾਂ ਨਹੀਂ ਡਰਦੇ, ਨਵੀਂ ਬਹੂ ਆ ਕੇ ਚਾਰ ਦਿਨ ਘਰੇ ਵੀ ਤਾਂ ਡਰਦੀ ਐ। ਹੌਲੀ ਹੌਲੀ ਜੀ ਲਾਊ।
ਚੈੱਕ ਕਰ ਲੈ ਬਾਈ।
ਮੁੜ ਕੇ ਉਹ ਵੀ ਹੋ ਜਾਂਦੀ ਆ।
ਫੇਰ ਯਾਰ।
ਟੱਬਰ 'ਚ ਰੱਜ ਜਾਂਦੀ ਆ ਨਾ ਸਾਰੇ ਚ।
ਓਹੋ, ਹੌਲੀ ਹੌਲੀ ਰਾਜ, ਭਾਂਡਾ ਵੀ ਨਵਾਂ ਚਾਰ ਦਿਨ ਖੜਕਦਾ ਹੈ। ਹੋਰ ਹੈਂ
ਭਾਈ ਰਾਜੂ, ਆਹ ਬੱਕਰੀ ਵਾਲਾ ਮਹਾਰਾਜ ਜੀ।
ਬਾਈ, ਠੀਕ ਹੈ। ਬੱਕਰਾ ਜੀ ਕੋਈ ਅੱਜ ਨਜ਼ੀਰ ਨਹੀਂ ਆਇਆ, ਉਹ ਲੈਂਦਾ ਬੱਕਰੇ, ਆਇਆ ਨਹੀਂ ਅੱਜ।
ਡਰਦੀ ਹੈ ਬੱਕਰੀ।
ਬੱਕਰੇ ਤਾਂ ਉਹੀ ਖਰੀਦਦਾ ਹੈ।
ਕਾਲਾ ਕਣ ਰਾਜੂ ਪੈਸੇ ਕਿੰਨੇ?
ਹੋਰ ਵਪਾਰੀ ਹੈ ਹੀ ਨਹੀਂ ਕੋਈ ਬੱਕਰਿਆਂ ਵਾਲੇ। ਜੈ ਬੱਕਰਿਆਂ ਵਾਲਾ ਉਹ ਬੈਠਾ ਬੀੜੀਆਂ ਪੀਂਦਾ ਹੈ, ਬੋਕ ਲੈਂਦਾ ਵੱਡੇ। ਆ ਜਾ, ਬੋਕ ਲੈ ਲੈ।
ਲੈ ਰਾਜੂ, ਪੈਸੇ ਗਿਣਾ ਦੇ।
अब क्या हो गया तुम्हारा?
ਹੋਰ ਰਾਜੂ, ਲੈ ਪੈਸੇ ਗਿਣ
ਆ ਪੈਸੇ ਦੇ। अरे कितने का मांग रहा है, यहाँ तो आ। अच्छा भाई, पैसे ले ले, 200 ले ले तो बस।
ਆ ਦੇ ਦੇ ਬਸ।
ਹਾਂ, ਲੈ ਲੈ।
ਛੋੜ ਕਰਤੀ ਤੈਨੂੰ।
ਲੋੜ ਕਰੀ ਨਹੀਂ।
ਮੈਂ ਆ ਦੇ ਲਈ ਬੈਠਾ 10 ਰੁਪਏ ਯਾਰ, ਹੋਰ ਕੀ ਭਾਲਦਾ
50 ਕਰਾ ਯਾਰ ਇਹ ਕੰਮ।
ਏ ਜਵਾਕ
ਨਾ ਨੇੜੇ ਕਰ, ਲੈ ਨੇੜੇ
ਮੇਰੇ ਕੋਲ ਹੋਰ ਕੀ
ਨੂੰ 50 ਤਾਂ ਛੱਡ ਦੇ।
ਕਰ। ਨਾ ਨਾ, 50 ਦਾ ਹੱਕ ਹੈ ਜਮਾ।
ਮੇਰੇ ਕੋਲ ਆਹੀ 10 ਰੁਪਏ ਯਾਰ, ਐਵੇਂ ਐਵੇਂ ਕਰ ਦੇਗਾ ਤੂੰ ਯਾਰ।
ਐ ਜੋ ਕਰ ਦਿੰਨੇ, ਕੋਈ ਨਹੀਂ ਦੇ ਦੇਣੇ ਅਸੀਂ, ਲੈ ਟੁੱਟੇ ਦੇ ਦਿੰਨੇ ਆ, ਲੈ।
ਯਾਰ ਛੋੜ ਖੁਸ਼ੀ ਦੀ ਹੁੰਦੀ ਹੈ, ਖੜ ਜਾ, ਇਹ ਖੁਸ਼ੀ ਦੀ ਹੁੰਦੀ ਹੈ, ਇਹ ਲੈਣ ਵਾਲੇ ਨੂੰ ਵਾਧਾ ਕਰਨੇ, ਵਾਧਾ ਕਰਨੇ ਆ।
ਚੱਲ ਛੱਡ, ਛੱਡ ਪਰਾਂ ਓਏ, ਛੱਡ ਪਰਾਂ, ਕਿਉਂ ਗਰੀਬ ਨੂੰ ਤੰਗ ਕਰਦਾ? ਛੱਡ ਛੱਡ, ਗਰੀਬ ਨੂੰ ਤੰਗ ਨਹੀਂ ਕਰਨਾ ਆਪਾਂ ਨੇ ਵਿਚਾਰੇ। ਬਾਬਾ ਜੀ, ਸਤਿ ਸ੍ਰੀ ਅਕਾਲ। ਲੈ ਪੈਸੇ ਲੈ ਬਾਈ ਸਰਦਾਰਾ।
ਆ ਗਿਆ।
ਪੈਸੇ ਗਿਣੋ।
2, 3, 4, 5, 6, 7, 8, 9, 10, 11, 12, 13, 13.5।
ਠੀਕ ਹੈ।
ਦੁਬਾਰਾ ਗਿਣਿਆ ਬਈ, ਦੁਬਾਰਾ ਗਿਣਿਆ ਮੈਂ ਆਹ ਆਪਦੇ ਸਾਹਮਣੇ।
ਦੁਬਾਰੇ ਚੈੱਕ ਕਰ ਲਾ ਆਪਦੇ ਹੁਣ।
ਇਹ 1, 2, 3, 4, 5, 6, 7, 8।
8, 9, 10, 11, 12, 13, 13.5 ਬਾਈ।
ਠੀਕ ਹੈ ਜੀ।
ਤੇਰੀ ਲਿਖਾਈ ਹੁਣ ਤੇਰੇ ਨਾਲ, ਉਹਦੀ ਉਹਦੇ ਨਾਲ।
ਇਹਨੂੰ ਬਾਈ ਨੂੰ।